ਹਾਂਜੀ ਮੇਰੇ ਵੀਰੋ, ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਖਡੂਰ ਸਾਹਿਬ ਤੋਂ ਹਾਰ ਪੱਕੀ ਆ। ਉਹ ਕਿਉਂ ਤੇ ਕਿਵੇਂ, ਮੈਂ ਤੁਹਾਨੂੰ ਦੱਸਦਾ ਆ। ਭਾਈ ਸਾਹਿਬ ਨੂੰ ਹਰਾਉਣਾ ਕਿਹਨਾਂ ਆ? ਆਪਾਂ ਪੰਜਾਬੀਆਂ ਨੇ ਈ, ਆਪਾਂ ਪਿੰਡਾਂ ਵਾਲਿਆਂ ਈ, ਆਪਾਂ ਸਿੱਖਾਂ ਈ। ਯਾਰ, ਜੇ 50 ਬੰਦੇ ਉਹਦੇ ਨਾਲ ਆ ਤੇ 200 ਬੰਦਾ ਉਹਦਾ ਵਿਰੋਧੀ ਖੜ੍ਹਾ ਹੋਇਆ ਫਿਰਦਾ। ਨੌਜਵਾਨੀ ਦੂਰੋਂ ਦੂਰੋਂ ਉਹਦੀ ਸਪੋਰਟ ਕਰ ਰਹੀ ਆ ਫੇਸਬੁੱਕ ਤੇ। ਯਾਰ, ਫੇਸਬੁੱਕ ਤੇ ਸਪੋਰਟਾਂ ਕਰਿਆਂ ਤੇ ਗੱਲ ਨਹੀਂ ਬਣਨੀ, ਵੀਡੀਓ ਪਾਇਆਂ ਤੇ ਗੱਲ ਨਹੀਂ ਬਣਨੀ, ਕਮੈਂਟ ਲਿਖਿਆਂ ਤੇ ਗੱਲ ਨਹੀਂ ਬਣਨੀ, ਕਮੈਂਟ ਲਾਇਕ ਕਰਿਆਂ ਤੇ ਗੱਲ ਨਹੀਂ ਬਣਨੀ। ਬਾਕੀ ਖਡੂਰ ਸਾਹਿਬ ਤੋਂ ਇਲਾਵਾ ਜੰਡਿਆਲਾ ਗੁਰੂ, ਸੁਲਤਾਨਪੁਰ ਲੋਧੀ ਤੇ ਹੋਰ ਵੀ ਜਿੰਨੇ ਵੀ ਤਰਨਤਾਰਨ ਸਾਹਿਬ, ਆਪਣੇ ਗੋਇੰਦਵਾਲ ਸਾਹਿਬ, ਇਹਨਾਂ ਜਗ੍ਹਾ ਤੇ ਭਾਈ ਸਾਹਿਬ ਦੇ ਇਕੱਠ ਵਿੱਚ 50 ਬੰਦੇ ਤੋਂ ਵੱਧ ਨਹੀਂ ਹੁੰਦੇ। ਤੇ ਮੈਂ ਇੱਥੋਂ ਇਹ ਅੰਦਾਜ਼ਾ ਲਾ ਰਿਹਾ ਵੀ ਭਾਈ ਸਾਹਿਬ ਦੀ ਖਡੂਰ ਸਾਹਿਬ ਤੋਂ ਹਾਰ ਪੱਕੀ ਆ। ਤੇ ਭਾਈ ਸਾਹਿਬ ਦੀ ਹਾਰ ਦਾ ਕਾਰਨ ਬਣਨੇ ਆ ਸਿੱਖ ਪੰਜਾਬੀ ਅਸੀਂ ਲੋਕ। ਯਾਰ, ਇੱਕ ਐਡੀ ਵੱਡੀ ਇਲੈਕਸ਼ਨ ਹੋ ਰਹੀ ਆ ਤੇ 50 ਬੰਦਿਆਂ ਦੁਆਰਾ ਤੇ ਨਹੀਂ ਜਿੱਤ ਹੋਣਾ ਵੀ 50-60 ਬੰਦੇ, ਜਿੱਥੇ ਭਾਈ ਸਾਹਿਬ ਦੀ ਮਾਤਾ ਜੀ ਜਾਂਦੇ, ਉੱਥੇ 50, 60, 70 ਬੰਦੇ, 100 ਬੰਦਾ ਇਕੱਠਾ ਹੋ ਗਿਆ ਤੇ ਭਾਈ ਸਾਹਿਬ ਜਿੱਤ ਜਾਣਗੇ। ਇਹ ਵੀਰੋ ਮੈਨੂੰ ਬਹੁਤ ਵੱਡਾ ਡਾਊਟ ਲੱਗਦਾ ਆ, ਮੈਨੂੰ ਬਹੁਤ ਵੱਡੀ ਸ਼ੱਕ ਪੈਂਦੀ ਆ। ਸਰਕਾਰੀ ਏਜੰਸੀਆਂ ਜਿਹੜੀਆਂ ਇਹ ਵੱਡੀਆਂ ਗੇਮਾਂ ਕਰਦੀਆਂ, ਲੋਕਾਂ ਨੂੰ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਲੋਕਾਂ ਨੂੰ। ਤੇ ਭਾਈ ਸਾਹਿਬ ਦੀ ਹਾਰ ਮੈਨੂੰ ਪੱਕੀ ਲੱਗ ਰਹੀ ਆ, ਕਿਉਂਕਿ ਮੈਂ ਜਿੱਥੇ ਵੀ ਵੇਖਿਆ, ਸਿਰਫ ਖਡੂਰ ਸਾਹਿਬ ਦੇ ਹਲਕੇ ਵਿੱਚ ਥੋੜ੍ਹੇ ਬਹੁਤ ਬੰਦੇ ਜਿਹੜੇ ਹੈਗੇ ਆ ਜਾਗਦੀ ਜ਼ਮੀਰ ਵਾਲੇ, ਉਹੀ ਇਕੱਠੇ ਹੁੰਦੇ ਆ, ਬਾਕੀ ਕਿਉਂ ਨਹੀਂ ਘਰਾਂ ਚੋਂ ਨਿਕਲਦੇ? ਯਾਰ, ਕੋਈ ਗਾਉਣ ਵਾਲਾ ਆ ਜਾ ਤੇ ਫੇਰ ਕਿੱਦਾਂ ਮੁਲਕ ਇਕੱਠਾ ਹੁੰਦਾ ਆ? ਦੇਖਿਓ ਹੈਂ, ਇੱਥੇ ਕੋਈ ਦੁੱਕੀ ਦਾ ਚੰਡੀਗੜ੍ਹੋਂ ਨਚਾਰ ਆ ਕੇ ਗਾਉਣ ਲੱਗ ਪਿਆ ਤੇ ਮਿੰਟੋ ਮਿੰਟ ਭੀੜਾਂ ਇਕੱਠੀਆਂ ਹੋ ਜਾਂਦੀਆਂ। ਪਰ ਕੌਮ ਦਾ ਆਗੂ ਤੇ ਉਹਨਾਂ ਦੀ ਮਾਤਾ ਜੀ, ਕੌਮ ਦਾ ਆਗੂ ਤੇ ਜੇਲ੍ਹ 'ਚ ਬੈਠਾ, ਉਹਨਾਂ ਦੀ ਮਾਤਾ ਜੀ ਕੋਸ਼ਿਸ਼ ਕਰ ਰਹੇ ਆ, ਪਰ ਮੈਂ ਦੇਖਿਆ ਉਹੀ 50 ਬੰਦੇ, 100 ਬੰਦਾ, 70 ਬੰਦੇ, 80 ਬੰਦੇ, 90 ਬੰਦੇ ਇੰਨੇ ਹੀ ਇਕੱਠੇ ਹੁੰਦੇ, ਇਸ ਤੋਂ ਵੱਧ ਇਕੱਠੇ ਨਹੀਂ ਹੁੰਦੇ। ਤੇ ਵੀਰੋ, ਦੇਖ ਕੇ ਬੜੀ ਹੀ ਯਾਰ ਨਮੋਸ਼ੀ ਜਿਹੀ ਹੁੰਦੀ ਆ ਕਿ ਸਾਡਾ ਹੀਰੋ ਸਾਡੇ ਵਾਸਤੇ ਜੇਲ੍ਹ 'ਚ ਬੈਠਾ ਆ ਤੇ ਅਸੀਂ ਯਾਰ ਇੰਨਾ ਵੀ ਨਹੀਂ ਕਰ ਸਕਦੇ। ਘੱਟੋ ਘੱਟ ਜੇ ਅੱਗੇ ਨਹੀਂ ਲੱਗ ਸਕਦੇ ਤੇ ਪਿੱਛੇ ਨੂੰ ਤੁਰ ਪਈਏ, ਮਾੜਾ ਮੋਟਾ ਪਿੱਛੇ ਨੂੰ ਤੁਰੀਏ ਵੀਰੋ। ਅਸੀਂ ਪਿੱਛੇ ਤੁਰਨੋਂ ਵੀ ਗਏ, ਇੰਨੇ ਨਿਕੰਮੇ ਹੋ ਗਏ ਪੰਜਾਬੀ। ਮੈਨੂੰ ਕੱਲ੍ਹ ਹੀ ਕੈਨੇਡਾ ਦੇ ਇੱਕ ਵੀਰ ਦਾ ਫੋਨ ਆਇਆ, ਮੈਨੂੰ ਕਹਿੰਦਾ, "ਕੀ ਰਿਪੋਰਟ ਆ?" ਮੈਂ ਕਿਹਾ, "ਰਿਪੋਰਟ ਬਾਹਲੀ ਵਧੀਆ ਨਹੀਂ ਹੈਗੀ, ਜੋ ਹਿਸਾਬ ਕਿਤਾਬ ਮੈਂ ਵੇਖਿਆ।" ਉਹ ਕਹਿੰਦਾ, "ਯਾਰ, ਫੇਸਬੁੱਕ ਤੇ ਤਾਂ ਬੜਾ ਧੂਮ ਮਚਾਈ ਹੋਈ ਆ।" ਉਹ ਮੈਂ ਕਿਹਾ, "ਭਰਾ, ਫੇਸਬੁੱਕ ਦੀਆਂ ਗੱਲਾਂ ਸੱਚ ਨਹੀਂ ਹੁੰਦੀਆਂ।
ਗਰਾਊਂਡ ਰਿਐਲਿਟੀ ਹੋਰ ਹੁੰਦੀ ਆ ਤੇ ਫੇਸਬੁੱਕ ਦੀ ਜਿਹੜੀ ਵਾਲ ਰਿਐਲਿਟੀ ਆ, ਉਹ ਹੋਰ ਹੁੰਦੀ ਆ। ਬਾਕੀ ਆਪਾਂ ਤਾਂ ਤਨੋਂ ਮਨੋਂ ਭਾਈ ਸਾਹਿਬ ਦੇ ਨਾਲ ਆ। ਆਪ ਪਾਰਟੀ ਵਿੱਚ ਹੋਣ ਦੇ ਬਾਵਜੂਦ ਵੀ ਖਡੂਰ ਸਾਹਿਬ ਦੀ ਸੀਟ ਤੋਂ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਆ। ਤੇ ਵੀਰੋ, ਤੁਸੀਂ ਵੀ ਜਿੰਨਾ ਹੋ ਸਕਦਾ ਕਰੋ, ਸਪੋਰਟ ਕਰੋ ਆਪਣੇ ਪਰਿਵਾਰ ਨੂੰ, ਆਪਣੇ ਪਿੰਡ ਵਾਲਿਆਂ ਨੂੰ, ਗਲੀ ਮੁਹੱਲੇ ਵਾਲਿਆਂ ਨੂੰ ਤੇ ਰਿਸ਼ਤੇਦਾਰਾਂ ਨੂੰ ਸਮਝਾਓ ਕਿ ਭਾਈ ਸਾਹਿਬ ਦੀ ਸਪੋਰਟ ਕਰਨ ਤੇ ਭਾਈ ਸਾਹਿਬ ਜਿੱਤ ਸਕਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।